ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Khalsa dairy farm ਤੇ। ਕਿਸਾਨ ਵੀਰੋ, ਅੱਜ ਦੀ ਆਪਾਂ ਵੀਡੀਓ ਬਣਾ ਰਹੇ ਹਾਂ ਕੋਠੇ ਸੰਪੂਰਨ ਸਿੰਘ ਵਾਲੇ। ਇਹ ਕੋਠੇ ਜੈਤੋ ਦੇ ਬਿਲਕੁਲ ਨਾਲ ਨੇ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ। ਜਦੋਂ ਤੁਸੀਂ ਬਿਸ਼ਨੰਦੀ ਬਰਕੰਦੀ ਹੋ ਕੇ ਜਾਂਦੇ ਹੋ ਤਾਂ ਉਸ ਰੋਡ ਦੇ ਉੱਤੇ ਬਿਲਕੁਲ ਜੈਤੋ ਦੇ ਨਾਲ ਇਹ ਕੋਠੇ ਰਹਿ ਜਾਂਦੇ ਆ। ਇਸ ਕੋਠਿਆਂ ਦੇ ਵਿੱਚੋਂ ਇੱਕ ਬਹੁਤ ਸੋਹਣੀ ਵੈੜ ਦੀ ਵੀਡੀਓ ਆਪਾਂ ਸ਼ੂਟ ਕਰ ਰਹੇ ਹਾਂ। ਤੀਜੇ ਸੂਏ ਇਹ ਵੈੜ ਸੂਈ ਹੋਈ ਹੈ। ਸੂਈ ਨੂੰ ਅੱਜ ਦਸ ਕੁ ਦਿਨ ਦੇ ਕਰੀਬ ਹੋ ਚੁੱਕੇ ਨੇ ਤੇ ਅਡਰ ਦੀ ਕੁਆਲਿਟੀ ਤੁਹਾਨੂੰ ਦਿਖਾਉਣੇ, ਬਹੁਤ ਸੋਹਣਾ ਅਡਰ ਲੱਗਿਆ। ਤਕਰੀਬਨ ਇਹ ਵੀਡੀਓ ਆਪਾਂ ਦਸ ਕੁ ਵਜੇ ਸ਼ੂਟ ਕਰ ਰਹੇ ਹਾਂ। ਹੱਥੀ ਚਵਾਈ ਵਾਲਾ ਥਣ, ਬਹੁਤ ਸੋਹਣਾ ਮੋਟਾ ਥਣ ਲੱਗਿਆ ਹੋਇਆ ਤੇ ਇਸ ਟਾਈਮ ਇਹਦੇ ਥੱਲੇ ਦੁੱਧ ਸੋਲਾਂ ਕੁ ਲੀਟਰ ਬਿਲਕੁਲ ਮਣਾਵਾ। ਜੇ ਪਿਛਲੇ ਸਾਈਡ ਤੋਂ ਇਹਦੇ ਆਪਾਂ ਥਣਾਂ ਦੀ ਕੁਆਲਿਟੀ ਦੀ ਗੱਲ ਕਰੀਏ ਤਾਂ ਬਹੁਤ ਸੋਹਣਾ ਥਣ, ਮੋਟਾ, ਹੱਥੀਂ ਚਵਾਈ ਵਾਲਾ, ਗੰਨੇ ਵਰਗੀ ਧਾਰ ਤੇ ਵਧੀਆ ਦਰਮਿਆਨੇ ਕੱਦ ਦੀ ਬਹੁਤ ਸੋਹਣੀ ਵੈੜ, ਸ਼ਾਂਤ ਸੁਭਾਅ ਦੀ, ਠੰਡੀ ਸੀਲ ਬਹੁਤ ਜ਼ਿਆਦਾ ਹੈ। ਇਸ ਸਾਈਡ ਤੋਂ ਵੀ ਤੁਹਾਨੂੰ ਦਿਖਾਉਂਦੇ ਆ ਅਡਰ ਕੁਆਲਿਟੀ। ਚਾਰੇ ਥਣ ਇੱਕੋ ਜਿਹੇ ਬਰਾਬਰ, ਬਿਲਕੁਲ ਕੋਈ ਵੱਧ ਘੱਟ ਨਹੀਂ, ਇੱਕ ਧਾਰ ਦਾ ਵੀ ਫਰਕ ਨਹੀਂਗਾ। ਦਸ ਦਿਨ ਦੀ ਸੂਈ ਹੋਈ ਹੈ ਤੇ ਮੇਲ ਕਾਫ ਨੂੰ ਇਹਨੇ ਜਨਮ ਦਿੱਤਾ। ਦੋਨਾਂ ਸਾਈਡਾਂ ਤੋਂ ਦਿਖਾਉਂਦੇ ਆ ਤੁਹਾਨੂੰ, ਸਾਰੇ ਆਸ-ਪਾਸ ਤੋਂ ਦੇਖੋ ਜੀ, ਬਹੁਤ ਸੋਹਣਾ ਅਡਰ ਕੁਆਲਿਟੀ। ਤਕਰੀਬਨ ਮੰਨ ਕੇ ਚਲੋ ਵੀ ਦਸ ਵਜੇ ਵੀਡੀਓ ਬਣਾ ਰਹੇ ਆ, ਪੰਜ ਛੇ ਵਜੇ ਇਹਦੀ ਚੁਆਈ ਪੂਰੀ ਸਾਰੀ ਖਾਲੀ ਕਰੀ ਹੋਈ ਹੈ। ਤੀਜੇ ਸੂਏ ਇਹ ਵੈੜ ਸੂਈ ਹੋਈ ਹੈ ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਮੇਲ ਕਾਫ ਨੂੰ ਜਨਮ ਦਿੱਤਾ, ਵੱਛਾ ਇਹਦੇ ਨਾਲ ਹੈ। ਵੱਛਾ ਵੀ ਤੁਹਾਨੂੰ ਦਿਖਾ ਦਿੰਨੇ ਆ। ਆ ਇਹਦਾ ਵੱਛਾ ਖੜਾ ਜੀ, ਵੱਛੇ ਤੋਂ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਆ ਇਹਨੇ ਮੇਲ ਕਾਫ ਨੂੰ ਜਨਮ ਦਿੱਤਾ, ਬਹੁਤ ਸੋਹਣਾ ਵੱਛਾ। ਬਾਕੀ ਕਿਸਾਨ ਵੀਰੋ, ਜਿਹੜਾ ਇਹ ਵੈੜ ਹੈ ਘਰੇਲੂ ਵੈੜ ਹੈ, ਕਿਸੇ ਵਪਾਰੀ ਕੋਲੇ ਨਹੀਂ। ਜਿੰਨੀ ਕੁ ਗੱਲ ਤੁਹਾਨੂੰ ਦੱਸੀ ਹੈ ਇੰਨੀ ਹੀ ਪ੍ਰੋਪਰ ਨਿਕਲੂਗੀ। ਬਿਲਕੁਲ ਸਹੀ ਵੈੜ ਹੈ। ਲੰਪੀ ਸਕਿਨ ਦੀ ਥੋੜੇ ਮੋਟੇ ਸਰੀਰ ਦੇ ਉੱਤੇ ਦਾਣੇ ਜਿਹਦੇ ਪਹਿਲਾਂ ਸੀਗੀ ਹੋਈ ਸੀਗੀ ਤੇ ਹੁਣ ਬਿਲਕੁਲ ਨਾਰਮਲ ਹੈ, ਬਿਲਕੁਲ ਸਹੀ ਵੈੜ। ਤੇ ਮੁੱਲ ਵੀ ਛੋਟਾ ਹੋਣਾ ਇਸ ਗਾਂ ਦਾ ਤੇ ਥੋੜਾ ਬਹੁਤਾ ਲੈਸ ਕਰਕੇ ਤੁਹਾਡੇ ਨਾਲ ਸੌਦਾ ਹੋ ਜਾਣਾ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਇਸ ਤਰ੍ਹਾਂ ਦੀ ਵੀਡੀਓ ਬਣਾਉਣ ਦੇ ਲਈ ਆਪਣੇ ਨਾਲ ਸੰਪਰਕ ਕਰ ਲਿਓ ਤੇ ਗਾਂ ਦੇ ਲੈ ਗਾਂ ਲੈਣ ਲਈ ਇਸ ਵੀਰ ਨਾਲ ਸੰਪਰਕ ਕਰ ਲਿਓ। ਵੀਰ ਦਾ ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।